ਤੇ ਵਰਨ ਰੰਗ ਵੀ ਕੋਈ ਨਹੀਂ ਹੈ। ਤੇ ਵਰਨ ਨਾਮ ਦਾ ਕਥਨ ਕਰਨ ਦਾ, ਉਹ ਕਥਨ ਵੀ ਨਹੀਂ ਕੀਤਾ ਜਾ ਸਕਦਾ। ਤੇ ਵਰਨਾ ਖੱਤਰੀ ਬ੍ਰਾਹਮਣ ਸੂਦ ਬੈਸ ਉਪਦੇਸ਼ ਚੌ ਵਰਨਾਂ ਕੋ ਸਾਂਝਾ, ਜਿਵੇਂ ਵਰਨ ਬਣੇ ਹੋਏ ਆ, ਇਹਨਾਂ ਵਰਨਾਂ ਵਿੱਚੋਂ ਵੀ ਕੋਈ ਨਹੀਂ ਹੈ, ਕਥਨ ਨਹੀਂ ਕੀਤਾ ਜਾ ਸਕਦਾ। ਵਰਨ ਉਹਦਾ ਰੰਗ ਵੀ ਕੋਈ ਨਹੀਂ ਹੈ ਤੇ ਵਰਣਨ ਵੀ ਕੀਤਾ ਜਾ ਸਕਦਾ।
ਜਾਤ।
ਉਹਦੀ ਜਾਤੀ ਵੀ ਕੋਈ ਨਹੀਂ ਹੈ, ਜਿਵੇਂ ਕੋਈ ਹਰੀਜਨ ਹੈ, ਕੋਈ ਜੱਟ ਹੈ, ਕੋਈ ਜਲਾਹਾ ਹੈ, ਇਸ ਤਰ੍ਹਾਂ ਦੀ ਕੋਈ ਜਾਤੀ ਵੀ ਨਹੀਂ ਹੈ। ਤੇ ਜਾਤ ਨਾ ਉਹਦਾ ਜੰਮਣ ਦਾ, ਉਹ ਜੰਮਦਾ ਵੀ ਨਹੀਂ ਹੈ।
ਅਰ ਪਾਤ ਨਹਿਨ ਜਿਹ।
ਹਰ ਬੌੜੋ ਦੀ ਪਾਤ ਪੰਕਤੀ ਵੀ ਕੋਈ ਨਹੀਂ, ਸ਼੍ਰੇਣੀ ਵੀ ਕੋਈ ਨਹੀਂ ਹੈ, ਜੇ ਜਿਸ ਪਰਮੇਸ਼ਰ ਦੀ ਨਹਿਣ ਨਹੀਂ।
ਰੂਪ।
ਜਾਤ ਜੰਮਦਾ ਨਹੀਂ ਤੇ ਪਾਤ ਪਤਨ ਨਾ ਉਹਦਾ ਨਾਸ ਦਾ, ਉਹ ਨਾ ਨਾਸ ਹੁੰਦਾ ਹੈ ਤੇ ਨਾ ਸੋ ਜਾਤ ਜੰਮਦਾ ਹੈ। ਜੰਮਣ ਮਰਨ ਤੋਂ ਰਹਿਤ ਹੈ ਸਤਿਗੁਰ ਮੇਰਾ ਸਦਾ ਸਦਾ, ਨਾ ਆਵੈ ਨਾ ਜਾਏ, ਉਹ ਅਬਿਨਾਸੀ ਪੁਰਖ ਹੈ ਸਾਮੈ ਰਹਿ ਸਮਾਏ।